ਇਲਾਹੀ ਪ੍ਰੇਮ ਦੇ ਦਾਤੇ ਦਸ਼ਮੇਸ਼ ਪਿਤਾ ਜੀ ਦੀ ਅਲੌਕਿਕ ਸੰਗਤ ਵਿੱਚ ਨਿਤ ਨਵਾਂ ਪ੍ਰੇਮ ਦਾ ਕੋਈ ਨਾ ਕੋਈ ਅਜਿਹਾ ਸੋਹਣਾ ਰੰਗ ਖਿਲ ਜਾਂਦਾ ਸੀ, ਜੋ ਸੰਗਤ ਵਿੱਚ ਸਾਈਆਂ ਜੀ ਦੇ ਇਲਾਹੀ ਪ੍ਰੇਮ ਦੇ ਸੁਹਾਵਣੇ ਤਰਾਨੇ ਛੇੜ ਜਾਂਦਾ ਸੀ। ਅਰ ਜਦ ਸਾਈਆਂ ਜੀ ਦੇ ਇਲਾਹੀ ਪ੍ਰੇਮ ਦੇ ਅਲੌਕਿਕ ਰੰਗਾਂ ਨੂੰ ਬਿਖੇਰਦੇ ਬਿਖੇਰਦੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਜੀ ਦੀ ਉਮਰ ਚੜ੍ਹਦੀ ਜਵਾਨੀ ਦੀ ਹੋਣ ਲੱਗੀ, ਤਾਂ ਮਾਤਾ ਗੁਜਰੀ ਜੀ ਨੇ ਸਤਿਗੁਰ ਜੀ ਦੇ ਆਨੰਦ ਕਾਰਜ ਲਈ ਯੋਗ ਬੀਬਾ ਜੀ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਇੱਕ ਦਿਨ ਰਾਤ ਦੇ ਤੀਜੇ ਪਹਿਰ ਮਾਤਾ ਗੁਜਰੀ ਜੀ ਇਸ਼ਨਾਨ ਕਰਕੇ ਸੁਚੇਤ ਹੋ ਸਾਈਆਂ ਜੀ ਦੀ ਬੰਦਗੀ ਲਈ ਸਮਾਜ ਸਥਿਤ ਹੋਣ ਵਾਲੇ ਹੀ ਸਨ ਕਿ ਮਾਤਾ ਜੀ ਦੇ ਕਮਰੇ ਦੇ ਦਰਵਾਜ਼ੇ ਤੇ ਕਿਸੇ ਨੇ ਹਲਕੀ ਜਿਹੀ ਦਸਤਕ ਦਿੱਤੀ ਔਰ ਇੱਕ ਬੀਬਾ ਜੀ ਦੀ ਪਿਆਰ ਭਰੀ ਆਵਾਜ਼ ਆਈ, "ਮਾਤਾ ਜੀ।" ਮਾਤਾ ਜੀ ਨੇ ਆਵਾਜ਼ ਪਹਿਚਾਣੀ। ਇਹ ਉਹਨਾਂ ਦੀ ਆਪਣੀ ਕੀਤੀ ਬੱਚੀ ਆਸਾਵਰੀ ਦੀ ਆਵਾਜ਼ ਸੀ, ਜੋ ਕਿ ਸਤਲੁਜ ਦੇ ਕਿਨਾਰੇ ਵਾਲੇ ਬਾਗ ਦੇ ਮੁੱਖ ਬਾਗਬਾਨ ਦੀ ਜੀਵਨ ਸਾਥਣ ਸੀ। ਮਾਤਾ ਜੀ ਨੇ ਅੱਗੇ ਵੱਧ ਕੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੁੱਲ੍ਹਦਿਆਂ ਹੀ ਇੱਕ ਪਿਆਰੀ ਮੂਰਤ ਚਰਨਾਂ ਵੱਲ ਨੂੰ ਹੋਈ, ਪਰ ਚਰਨਾਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਮਾਤਾ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਉਸ ਪਿਆਰੀ ਮੂਰਤ ਨੂੰ ਸੰਭਾਲਿਆ ਔਰ ਘੁੱਟ ਕੇ ਗਲ ਨਾਲ ਲਗਾ ਲਿਆ। "ਆਸਾਵਰੀ, ਮੇਰੀ ਬੱਚੀ, ਧੰਨ ਭਾਗ। ਸਾਈਆਂ ਜੀ ਦੀ ਬੰਦਗੀ ਦੇ ਅੰਮ੍ਰਿਤ ਸਮੇਂ ਸਾਈਆਂ ਜੀ ਦੀ ਆਪਣੀ ਕੀਤੀ ਬੱਚੀ ਦੇ ਦੀਦਾਰ ਦਾਤੇ ਨੇ ਬਖਸ਼ੇ। ਧੰਨ ਭਾਗ। ਭਲਕੇ ਉੱਠ ਪਰੌਣਾ ਮੇਰੇ ਘਰ ਆਵੋ, ਪਾਉ ਪਖਾਲਾਂ ਤਿਸ ਕੇ ਮਨ ਤਨ ਨਿਤ ਭਾਵੋ।" ਇਹ ਕਹਿੰਦਿਆਂ ਮਾਤਾ ਜੀ ਨੇ ਆਸਾਵਰੀ ਨੂੰ ਹੋਰ ਘੁੱਟ ਕੇ ਗਲ ਨਾਲ ਲਗਾ ਲਿਆ ਔਰ ਦੋਨਾਂ ਦੀ ਜ਼ੁਬਾਨ ਚੋਂ ਵਾਹਿਗੁਰੂ ਵਾਹਿਗੁਰੂ ਦੀ ਨਿਕਲਦੀ ਮਿੱਠੀ ਧੁਨ ਨੇ ਰੂਹਾਨੀਅਤ ਦਾ ਅਜੀਬ ਜਿਹਾ ਨਕਸ਼ਾ ਬੰਨ੍ਹ ਦਿੱਤਾ। ਕੁਝ ਦੇਰ ਬਾਅਦ ਮਾਤਾ ਜੀ ਨੇ ਪ੍ਰੇਮ ਗਲਵੱਕੜੀ ਖੋਲ੍ਹੀ ਔਰ ਉਚਾਰ ਹੋਇਆ, "ਆ ਬੱਚੀ, ਜੀਓ ਆਇਆਂ ਨੂੰ, ਕਰ ਕਿਰਪਾ ਔਰ ਬਖਸ਼ ਅੰਮ੍ਰਿਤ ਬਾਣੀ ਦੀ ਕੋਈ ਮਿੱਠੀ ਦਾਤ।"
ਆਸਾਵਰੀ ਨੇ ਆਪਣੇ ਬੁੱਲ੍ਹਾਂ ਤੇ ਉਂਗਲ ਰੱਖ ਮਾਤਾ ਜੀ ਵੱਲ ਚੁੱਪ ਦਾ ਇਸ਼ਾਰਾ ਕੀਤਾ ਔਰ ਫਿਰ ਪਿਆਰ ਨਾਲ ਮਾਤਾ ਜੀ ਦੇ ਹੱਥ ਦੀ ਉਂਗਲ ਫੜ ਬਾਹਰ ਵੱਲ ਨੂੰ ਲੈ ਤੁਰੀ। ਮਾਤਾ ਜੀ ਨੇ ਆਸਾਵਰੀ ਦੇ ਚਿਹਰੇ ਤੇ ਵਰਤ ਰਹੀ ਰੂਹਾਨੀਅਤ ਦੀ ਆਭਾ ਤੋਂ ਪਹਿਚਾਣ ਲਿਆ ਸੀ ਕਿ ਕੋਈ ਸੋਹਣਾ ਰੱਬੀ ਰੰਗ ਵਰਤਿਆ ਹੈ। ਇਸ ਲਈ ਬਗੈਰ ਕੁਝ ਪੁੱਛੇ ਚੁੱਪਚਾਪ ਆਸਾਵਰੀ ਦੇ ਨਾਲ ਹੋ ਲਏ। ਕੋਈ ਘੜੀ ਕੁ ਭਰ ਪੈਦਲ ਤੁਰਦੇ ਦੋਨੋਂ ਸਤਲੁਜ ਦੇ ਕਿਨਾਰੇ ਵਾਲੇ ਬਾਗ ਵਿੱਚ ਆ ਪਹੁੰਚੇ। ਸਤਲੁਜ ਦੇ ਕਿਨਾਰੇ ਦੇ ਲਾਗੇ ਪਹੁੰਚ ਕੇ ਆਸਾਵਰੀ ਨੇ ਮਾਤਾ ਜੀ ਨੂੰ ਇੱਕ ਰੁੱਖ ਦੇ ਓਹਲੇ ਹੋਣ ਲਈ ਕਿਹਾ ਔਰ ਫਿਰ ਸਤਲੁਜ ਦੇ ਕਿਨਾਰੇ ਇੱਕ ਰੁੱਖ ਦੇ ਥੱਲੇ ਵੱਲ ਇਸ਼ਾਰਾ ਕੀਤਾ। ਖਿੜ ਰਹੇ ਚੰਦ ਦੀ ਰੌਸ਼ਨੀ ਵਿੱਚ ਮਾਤਾ ਜੀ ਕੀ ਦੇਖਦੇ ਹਨ ਕਿ ਸਤਲੁਜ ਦੇ ਪਾਣੀ ਦੀਆਂ ਛੱਲਾਂ ਆਪਸ ਵਿੱਚ ਟਕਰਾਉਂਦੀਆਂ ਅਜੀਬ ਖੇਡ ਖੇਲ ਰਹੀਆਂ ਹਨ ਔਰ ਛਾਂ ਛਾਂ ਦੀ ਮਿੱਠੀ ਆਵਾਜ਼ ਕਰ ਬਾਗ ਦੇ ਜਿਸ ਕਿਨਾਰੇ ਨੂੰ ਇਹ ਪਿਆਰ ਨਾਲ ਆ ਕੇ ਚੁੰਮ ਰਹੀਆਂ ਹਨ, ਠੀਕ ਉਸ ਸਥਾਨ ਤੇ ਇੱਕ ਰੁੱਖ ਹੇਠ ਹਲਕੀ ਜਿਹੀ ਮਸ਼ਾਲ ਬਲ ਰਹੀ ਹੈ ਔਰ ਇੱਕ ਚੜ੍ਹਦੀ ਜਵਾਨੀ ਦੇ ਬੀਬਾ ਜੀ ਨਿਰੋਲ ਚਿੱਟੇ ਵਸਤਰ ਪਹਿਨੇ ਸਮਾਧ ਸਥਿਤ ਹਨ। ਚਿਹਰੇ ਤੇ ਅਜੀਬ ਕਸ਼ਿਸ਼ ਭਰਿਆ ਬੈਰਾਗ ਛਾਇਆ ਹੈ। ਕਦੇ-ਕਦੇ ਦੋ ਮੋਤੀ ਨੈਣਾਂ ਚੋਂ ਨਿਕਲ ਸੋਹਣੀਆਂ ਗੱਲ੍ਹਾਂ ਨੂੰ ਪਵਿੱਤਰ ਕਰਨ ਲੱਗਦੇ ਹਨ। ਕੁਦਰਤ ਨੇ ਸੁੰਦਰਤਾ ਵੀ ਅਜਿਹੀ ਕਮਾਲ ਦੀ ਬਖਸ਼ੀ ਹੈ ਕਿ ਕਿਸੇ ਹੂਰ ਪਰੀ ਦਾ ਰੂਪ ਹੀ ਮਹਿਸੂਸ ਹੋ ਰਹੇ ਹਨ। ਹੱਥ ਵਿੱਚ ਇੱਕ ਤਾਰਾ ਹੈ, ਕਦੇ ਇਸ ਤੇ ਪਿਆਰ ਭਰੀ ਟੁਣਕਾਰ ਪੈਂਦੀ ਹੈ ਅਤੇ ਕਦੇ ਫਿਰ ਚੁੱਪ ਛਾ ਜਾਂਦੀ ਹੈ। ਰੂਹਾਨੀਅਤ ਅਤੇ ਕੁਦਰਤੀ ਸੁੰਦਰਤਾ ਦਾ ਅਜਿਹਾ ਪਿਆਰਾ ਸੁਮੇਲ ਹੈ ਬੀਬਾ ਜੀ ਦੇ ਚਿਹਰੇ ਤੇ ਕਿ ਦਰਸ਼ਨ ਕੀਤਿਆਂ ਹੀ ਮਨ ਨੂੰ ਕੋਈ ਅਜੀਬ ਜਿਹੀ ਖਿੱਚ ਪੈਂਦੀ ਹੈ ਔਰ ਸਾਈਂ ਪਿਆਰ ਦਾ ਕੋਈ ਸੋਹਣਾ ਜਿਹਾ ਝੂਟਾ ਮਨ ਨੂੰ ਮਦਹੋਸ਼ ਕਰ ਜਾਂਦਾ ਹੈ। ਅਜੇ ਮਾਤਾ ਜੀ ਇਹ ਸੋਹਣੇ ਦੀਦਾਰੇ ਕਰ ਮਸਤੀ ਦੀ ਲੋਰ ਦਾ ਆਨੰਦ ਮਾਣ ਹੀ ਰਹੇ ਸਨ ਕਿ ਇੰਨੇ ਨੂੰ ਉਸ ਹੂਰ ਪਰੀ ਦੇ ਗਲੇ ਚੋਂ ਪ੍ਰੇਮ ਬਾਣੀ ਦਾ ਇੱਕ ਅਜਿਹਾ ਦਿਲ ਖਿੱਚਵਾਂ ਆਲਾਪ ਨਿਕਲਿਆ ਜਿਸ ਨੇ ਮਾਤਾ ਜੀ ਦੇ ਹਿਰਦੇ ਨੂੰ ਕੀਲ ਕੇ ਰੱਖ ਦਿੱਤਾ। ਸੁਣ ਯਾਰ ਹਮਾਰੇ ਸੱਜਣ, ਇਕ ਕਰੋ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ, ਹਉ ਫਿਰੋਂ ਖੋਜੰਤੀਆ।
ਆਫਰੀਨ, ਫਿਰੋਂ ਖੋਜੰਤੀਆ ਦਾ ਕਿਆ ਕਮਾਲ ਦਾ ਦ੍ਰਿਸ਼ ਹੈ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਕਿ ਜਿਵੇਂ ਮੀਰਾਬਾਈ ਫਿਰ ਰੂਪ ਧਾਰ ਸਤਲੁਜ ਦੇ ਕਿਨਾਰੇ ਆ ਉਤਰੀ ਹੈ ਅਰ ਬੈਰਾਗ ਕਰ ਰਹੀ ਹੈ। ਤਕਰੀਬਨ ਕੋਈ ਅੱਧੀ ਘੜੀ ਇਸ ਅਲਾਪ ਤਿਸ ਮੋਹਨ ਲਾਲ ਪਿਆਰੇ ਹਉ ਫਿਰੋ ਖੋਜੰਤੀਆ ਨੇ ਪ੍ਰੇਮ ਵਿਛੋੜੇ ਦਾ ਉਹ ਰੰਗ ਬੰਨ੍ਹਿਆ ਕਿ ਬਾਗ ਦਾ ਹਰ ਜ਼ਰਰਾ ਅੱਥਰੂ ਕੇਰਦਾ ਮਹਿਸੂਸ ਹੋਵੇ। ਅਰ ਫਿਰ ਇਸ ਬੈਰਾਗ ਨੂੰ ਅਰਸ਼ਾਂ ਵਿੱਚ ਲਿਜਾਉਂਦੇ ਇਸ ਸ਼ਬਦ ਦੀ ਆਵਾਜ਼ ਸੁਣਾਈ ਦੇਣ ਲੱਗੀ। ਕਵਨ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ, ਰਹਾਉ। ਰੂਪਹੀਨ ਬੁੱਧ ਬਲਹੀਨੀ, ਮੋਹਿ ਪਰਦੇਸਨ ਦੂਰ ਤੇ ਆਈ। ਨਾਹਿਨ ਦਰਬ ਨਾ ਜੋਬਨ ਮਾਤੀ, ਮੋਹਿ ਅਨਾਥ ਕੀ ਕਰੋ ਸਮਾਈ। ਖੋਜਤ ਖੋਜਤ ਭਈ ਬੈਰਾਗਨ, ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ। ਇਹ ਹੂਰ ਪਰੀ ਆਪ ਤਾਂ ਆਪਣੇ ਇਸ਼ਟ ਦੇ ਪ੍ਰੇਮ ਵਿੱਚ ਮਸਤ ਹੋਈ ਖੋਜਤ ਖੋਜਤ ਭਈ ਬੈਰਾਗਨ, ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ ਵਾਲੀ ਤੁਕ ਨੂੰ ਬਾਰ-ਬਾਰ ਦੁਹਰਾ ਕੇ ਬੈਰਾਗ ਨਾਲ ਮਦਹੋਸ਼ ਹੋ ਰਹੀ ਹੈ, ਪਰ ਨਾਲ-ਨਾਲ ਮਾਤਾ ਗੁਜਰੀ ਜੀ ਔਰ ਆਸਾਵਰੀ ਨੂੰ ਵੀ ਅਜਿਹੇ ਇਲਾਹੀ ਪ੍ਰੇਮ ਵਿੱਚ ਗਰਕ ਕਰ ਗਈ ਕਿ ਇਹ ਦੋਨੋਂ ਉੱਥੇ ਖੜੀਆਂ ਖੜੀਆਂ ਹੀ ਪੱਥਰ ਦੀਆਂ ਮੂਰਤੀਆਂ ਹੋ ਗਈਆਂ। ਥੋੜ੍ਹੀ ਦੇਰ ਬਾਅਦ ਜਦ ਚਿੜੀਆਂ ਦੀ ਚਹਿਚਹਾਹਟ ਨੇ ਆਸਾਵਰੀ ਦੀ ਸੁਰਤ ਮੋੜੀ ਤਾਂ ਕੀ ਦੇਖਦੀ ਹੈ ਕਿ ਹੂਰ ਪਰੀ ਉੱਥੇ ਹੈ ਨਹੀਂ। ਉਸਨੇ ਮਾਤਾ ਜੀ ਨੂੰ ਪਿਆਰ ਨਾਲ ਹਿਲਾਇਆ ਅਰ ਕਿਹਾ, ਮਾਤਾ ਜੀ। ਮਾਤਾ ਗੁਜਰੀ ਜੀ ਤ੍ਰਭਕ ਕੇ ਬੋਲੇ, ਆਸਾਵਰੀ ਬੱਚਾ, ਕਿਸ ਸੁਆਦ ਚੋਂ ਜਗਾਇਆ ਈ? ਕਿੱਥੇ ਹੈ ਉਹ ਇਲਾਹੀ ਮੂਰਤ? ਇਹ ਸੱਚ ਹੈ ਜਾਂ ਸੁਪਨਾ? ਆਸਾਵਰੀ, ਮੇਰੀ ਪਿਆਰੀ ਅੰਮੀਏ, ਇਹ ਨਿਰੋਲ ਸੱਚ ਹੈ, ਪਰ ਇਸ ਇਲਾਹੀ ਸਵਾਦ ਦੇ ਪ੍ਰਤੱਖ ਦੀਦਾਰੇ ਕਰਵਾਉਣ ਲਈ ਹੀ ਤੁਸਾਂ ਨੂੰ ਐਡੀ ਸਵੇਰੇ ਖੇਚਲ ਦਿੱਤੀ ਹੈ। ਮਾਤਾ ਗੁਜਰੀ ਜੀ, ਇਹ ਕਮਾਲ ਹੈ, ਸੱਚਮੁੱਚ ਵਿਸਮਾਦ ਹੈ। ਵਾਹ ਦਾਤਿਆ, ਰੂਹਾਨੀਅਤ ਔਰ ਸੁੰਦਰਤਾ ਦਾ ਅਜਿਹਾ ਪਿਆਰਾ ਸੁਮੇਲ, ਧੰਨ ਹੈ ਤੂੰ, ਧੰਨ ਹੈ ਤੂੰ। ਆਸਾਵਰੀ, ਪਿਆਰੀ ਅੰਮੀਏ, ਕੁਝ ਆਖਣਾ ਹੈ ਤੁਸਾਂ ਨੂੰ, ਠੀਕ ਨਾ ਲੱਗੇ ਤਾਂ ਬੁਰਾ ਨਾ ਮਨਾਉਣਾ ਜੀਓ ਜੀ।
ਮਾਤਾ ਗੁਜਰੀ ਜੀ, ਆਖ ਬੱਚੀ ਆਖ, ਤੂੰ ਤਾਂ ਮੇਰੀ ਪਿਆਰੀ ਧੀ ਐ ਤੇ ਧੀਆਂ ਦਾ ਆਖਿਆ ਵੀ ਕੋਈ ਬੁਰਾ ਮਨਾਉਂਦਾ ਹੈ। ਆਸਾਵਰੀ, ਮਾਤਾ ਜੀ, ਤੁਸੀਂ ਸਤਿਗੁਰ ਜੀ ਦੇ ਆਨੰਦ ਕਾਰਜ ਲਈ ਯੋਗ ਬੀਬਾ ਜੀ ਦੀ ਭਾਲ ਕਰ ਰਹੇ ਹੋ ਨਾ? ਮਾਤਾ ਗੁਜਰੀ ਜੀ, ਹਾਂ ਮੇਰੀ ਬੱਚੀਏ। ਆਸਾਵਰੀ, ਫੇਰ ਮਾਤਾ ਜੀ ਹੁਣ ਭਾਲ ਬੰਦ ਕਰ ਦਿਓ ਨਾ। ਜਦ ਆਸਾਵਰੀ ਤੋਂ ਇਹ ਸੁਣਿਆ ਔਰ ਉਸ ਦਾ ਮਤਲਬ ਸਮਝਿਆ, ਮਾਤਾ ਜੀ ਨੇ ਆਸਾਵਰੀ ਨੂੰ ਘੁੱਟ ਕੇ ਗਲ ਨਾਲ ਲਗਾ ਲਿਆ ਔਰ ਫਿਰ ਉਸ ਦੇ ਚਿਹਰੇ ਨੂੰ ਪਿਆਰ ਨਾਲ ਕਈ ਵਾਰ ਚੁੰਮਿਆ ਅਤੇ ਬੋਲੇ, ਮੇਰੀ ਲਾਡਲੀ ਧੀਏ, ਕਿੰਨਾ ਕੁ ਧੰਨਵਾਦ ਕਰਾਂ ਤੇਰਾ। ਤੂੰ ਪਹਿਲਾਂ ਤਾਂ ਇਸ ਇਲਾਹੀ ਮੂਰਤ ਦੇ ਸੋਹਣੇ ਦੀਦਾਰ ਸਾਨੂੰ ਕਰਵਾਏ ਅਤੇ ਹੁਣ ਸਦਾ ਲਈ ਇਸ ਇਲਾਹੀ ਮੂਰਤ ਨੂੰ ਸਾਡੀ ਝੋਲੀ ਵਿੱਚ ਪਾ ਰਹੀ ਹੈ। ਵਾਰਨੇ ਬਲਿਹਾਰਨੇ ਮੇਰੀ ਧੀਏ ਤੇਰੇ ਚਰਨਾਂ ਤੋਂ। ਦਿਲ ਕਰਦਾ ਕਿ ਤੇਰੇ ਸੋਹਣੇ ਚਰਨਾਂ ਨੂੰ ਚੁੰਮ ਲਵਾਂ। ਜਦ ਜਗਤ ਮਾਤਾ ਦੀ ਜ਼ੁਬਾਨ ਚੋਂ ਆਪਣੇ ਲਈ ਅੱਤ ਦੀ ਨਿਮਰਤਾ ਦੇ ਰੰਗ ਵਿੱਚ ਰੰਗੇ ਹੋਏ ਅਜਿਹੇ ਪਿਆਰ ਭਰੇ ਸ਼ਬਦ ਸੁਣੇ, ਨੈਣ ਛਲਕ ਆਏ ਆਸਾਵਰੀ ਦੇ, ਹੱਥ ਜੁੜ ਗਏ, ਗੋਡਿਆਂ ਭਾਰ ਮਾਤਾ ਜੀ ਦੇ ਸਾਹਮਣੇ ਹੋ ਬੈਠੀ ਔਰ ਕੰਬਦੀ ਜ਼ੁਬਾਨ ਪੁਕਾਰ ਉੱਠੀ, ਹੇ ਜਗਤ ਮਾਤਾ, ਹੇ ਇਸ ਧਰਤੀ ਤੇ ਰੁਲ ਰਹੇ ਕੀੜਿਆਂ ਮਕੌੜਿਆਂ ਨੂੰ ਆਪਣੀ ਪਿਆਰ ਭਰੀ ਗੋਦ ਦਾ ਨਿੱਘ ਬਖਸ਼ ਕੇ ਅਰਸ਼ਾਂ ਦੇ ਝੂਟੇ ਦਿਵਾਉਣ ਵਾਲੀ ਅੰਮੀਏ, ਜਦ ਇਸ ਦਰ ਤੇ ਆਏ ਸਾਂ ਟੁਕ ਟੁਕ ਮੰਗਣ ਵਾਲੇ ਭਿਖਾਰੀ ਸਾਂ, ਅੱਜ ਤੇਰੇ ਘਰ ਦੀ ਕਿਰਪਾ ਸਦਕਾ ਅਰਸ਼ਾਂ ਦੇ ਸ਼ਹਿਨਸ਼ਾਹ ਹਾਂ। ਰੁੱਲ ਰਿਹਾ ਤੇ ਐਡਾ ਤਰਸ ਅੰਮੀਏ, ਜੇਕਰ ਆਪਣੇ ਸਰੀਰ ਦਾ ਬੰਦ-ਬੰਦ ਕੱਟ ਕੇ ਵੀ ਤੇਰੇ ਚਰਨਾਂ ਤੇ ਧਰ ਦਈਏ ਤਾਂ ਵੀ ਤੇਰੇ ਇਸ ਸੋਹਣੇ ਘਰ ਦਾ ਅਹਿਸਾਨ ਨਹੀਂ ਉਤਾਰ ਸਕਦੇ। ਸੋ ਤਰਸ ਕਰ, ਪਿਆਰ ਦੇ, ਪਰ ਅਸਾਂ ਨੀਚਾਂ ਲਈ ਇੰਨੇ ਉੱਚੇ ਸ਼ਬਦ ਨਾ ਵਰਤ ਜਿਸ ਨੂੰ ਸੁਣ ਕੇ ਸਾਡੇ ਹਿਰਦੇ ਹੀ ਪਾਟ ਜਾਣ। ਇਹ ਕਹਿੰਦੀ ਕਹਿੰਦੀ ਮਾਤਾ ਜੀ ਦੇ ਚਰਨਾਂ ਨੂੰ ਲਿਪਟ ਗਈ ਔਰ ਨੈਣਾਂ ਦੇ ਸੁੱਚੇ ਮੋਤੀਆਂ ਨਾਲ ਮਾਤਾ ਜੀ ਦੇ ਚਰਨਾਂ ਨੂੰ ਧੋਣ ਲੱਗੀ।
ਮਾਤਾ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਆਸਾਵਰੀ ਨੂੰ ਉਠਾਇਆ, ਆਪਣੇ ਪੱਲੂ ਨਾਲ ਆਸਾਵਰੀ ਦੇ ਅੱਥਰੂ ਸਾਫ਼ ਕੀਤੇ ਔਰ ਬੋਲੇ, ਮੇਰੀ ਧੀਏ, ਤੁਸੀਂ ਤਾਂ ਗੁਰੂ ਦੇ ਹੋ ਔਰ ਜੋ ਗੁਰੂ ਦਾ ਹੈ ਉਹ ਸੀਸ ਤੇ ਸੋਭਦਾ ਹੈ। ਰੱਬ ਦੇ ਪਿਆਰਿਆਂ ਨੂੰ ਤਾਂ ਜਿੰਨਾ ਪਿਆਰ ਸਤਿਕਾਰ ਦਿਓ ਓਨਾ ਥੋੜ੍ਹਾ। ਪਰ ਤੂੰ ਮੈਨੂੰ ਹੁਣ ਇਹ ਦੱਸ ਕਿ ਇਹ ਰੱਬੀ ਮੂਰਤ ਹੈ ਕੌਣ ਔਰ ਇੱਥੇ ਕਿੱਦਾਂ? ਆਸਾਵਰੀ, ਅੰਮੀਏ, ਮੈਂ ਤੁਸਾਂ ਵੱਲ ਜਾਣ ਤੋਂ ਪਹਿਲਾਂ ਸਵਾਮੀ ਜੀ ਤੋਂ ਇਹਨਾਂ ਬਾਰੇ ਪੁੱਛਿਆ ਸੀ। ਇਹ ਇਲਾਹੀ ਮੂਰਤ ਲਾਹੌਰ ਵਾਲੇ ਭਾਈ ਰਾਮ ਸਰਨ ਜੀ ਦੀ ਬੱਚੀ ਬੀਬੀ ਜੀਤੋ ਹੈ। ਕੱਲ੍ਹ ਸ਼ਾਮ ਨੂੰ ਹੀ ਗੁਰੂ ਦਰਸ਼ਨਾਂ ਲਈ ਇੱਥੇ ਪਹੁੰਚੇ ਹਨ ਔਰ ਇਸ ਬਾਗ ਦੇ ਕਿਨਾਰੇ ਯਾਤਰੂਆਂ ਲਈ ਜੋ ਕੁਝ ਆਰਾਮ ਸਥਾਨ ਸਤਿਗੁਰੂ ਜੀ ਨੇ ਬਣਵਾਏ ਹਨ, ਉਹਨਾਂ ਵਿੱਚ ਉਤਾਰਾ ਮਿਲਿਆ ਹੈ ਇਹਨਾਂ ਨੂੰ। ਅੱਜ ਜਦ ਤੀਜੇ ਪਹਿਰ ਮੇਰੀ ਜਾਗ ਖੁੱਲ੍ਹੀ ਤਾਂ ਦਰਿਆ ਵਾਲੇ ਪਾਸਿਓਂ ਇਕਤਾਰੇ ਦੀ ਬੜੀ ਮਧੁਰ ਆਵਾਜ਼ ਸੁਣਾਈ ਦਿੱਤੀ। ਮੈਂ ਸਵਾਮੀ ਜੀ ਤੋਂ ਸੁਣਿਆ ਸੀ ਕਿ ਮਾਤਾ ਭਾਨੀ ਜੀ ਬੜਾ ਪਿਆਰਾ ਇਕਤਾਰਾ ਵਜਾਉਂਦੇ ਸਨ। ਇਸ ਲਈ ਮੈਂ ਇਹ ਵੇਖਣ ਕਿ ਕੌਣ ਇਸ ਸਮੇਂ ਐਸਾ ਪਿਆਰਾ ਇਕਤਾਰਾ ਵਜਾ ਰਿਹਾ ਹੈ, ਉਧਰ ਭੱਜੀ ਔਰ ਜਦ ਇਸ ਇਲਾਹੀ ਦ੍ਰਿਸ਼ ਵਿੱਚੋਂ ਅਰਸ਼ਾਂ ਦਾ ਝਲਕਾਰਾ ਦੇਖਿਆ ਤਾਂ ਅੰਮੀਏ ਮੇਰੇ ਤੋਂ ਰਿਹਾ ਨਾ ਗਿਆ ਔਰ ਤੁਸਾਂ ਨੂੰ ਇਸ ਇਲਾਹੀ ਦ੍ਰਿਸ਼ ਦੇ ਪ੍ਰਤੱਖ ਦੀਦਾਰੇ ਕਰਵਾਉਣ ਦਾ ਚਾਅ ਮੈਨੂੰ ਖਿੱਚ ਕੇ ਤੁਹਾਡੇ ਵੱਲ ਲੈ ਗਿਆ। ਮਾਤਾ ਗੁਜਰੀ ਜੀ, ਬਹੁਤ ਸੋਹਣਾ ਉੱਦਮ ਧਾਰਿਆ ਬੱਚੀਏ ਤੂੰ, ਦਾਤਾ ਤੈਨੂੰ ਹੋਰ ਰੰਗ ਬਖਸ਼ੇ। ਇਹ ਕਹਿੰਦੇ ਮਾਤਾ ਜੀ ਆਸਾਵਰੀ ਨੂੰ ਲੈ ਕੇ ਉਸ ਕੁਟੀਆ ਵਿੱਚ ਆ ਗਏ ਔਰ ਆਸਾਵਰੀ ਦੇ ਸੁਆਮੀ ਬਸੰਤ ਨੂੰ ਉਸੇ ਸਮੇਂ ਭਾਈ ਰਾਮ ਸਰਨ ਜੀ ਨੂੰ ਬੁਲਾਉਣ ਲਈ ਭੇਜਿਆ। ਜਦ ਭਾਈ ਰਾਮ ਸਰਨ ਅਤੇ ਮਾਈ ਸਬਰਾਈ ਨੂੰ ਇਹ ਸੁਨੇਹਾ ਮਿਲਿਆ ਕਿ ਮਾਤਾ ਗੁਜਰੀ ਜੀ ਆਪ ਇਸ ਬਾਗ ਵਿੱਚ ਆਏ ਹਨ ਔਰ ਤੁਸਾਂ ਨੂੰ ਯਾਦ ਕਰ ਰਹੇ ਹਨ, ਤਾਂ ਇਹਨਾਂ ਦੀ ਖੁਸ਼ੀ ਦੀ ਹੱਦ ਕੋਈ ਨਾ ਰਹੀ। ਦੋਵੇਂ ਜੀ ਉਸੇ ਵਕਤ ਗਲ ਵਿੱਚ ਪੱਲਾ ਪਾ ਮਾਤਾ ਜੀ ਕੋਲ ਆ ਹਾਜ਼ਰ ਹੋਏ। ਦੋਵਾਂ ਨੇ ਸੀਸ ਝੁਕਾ ਮਾਤਾ ਜੀ ਨੂੰ ਨਮਸਕਾਰ ਕੀਤੀ ਔਰ ਫਿਰ ਭਾਈ ਰਾਮ ਸਰਨ ਜੀ ਬੋਲੇ, ਹੇ ਜਗਤ ਮਾਤਾ, ਧੰਨ ਭਾਗ ਸਾਡੇ ਜੋ ਆਪ ਜੀ ਨੇ ਇਹ ਸੋਹਣੇ ਦੀਦਾਰ ਬਖਸ਼ੇ ਔਰ ਅਸਾਂ ਨਕਾਰਿਆਂ ਨੂੰ ਯਾਦ ਕਰ ਵਡਭਾਗੀ ਬਣਾਇਆ। ਕੀ ਹੁਕਮ ਹੈ ਦਾਸਰਿਆਂ ਲਈ ਜੀਓ ਜੀ?
ਮਾਤਾ ਗੁਜਰੀ ਜੀ, ਹੁਕਮ ਨਹੀਂ, ਜੋਦੜੀ ਹੈ ਪਿਆਰਿਓ। ਇਹ ਕਹਿੰਦਿਆਂ ਮਾਤਾ ਜੀ ਨੇ ਆਪਣੀ ਝੋਲੀ ਭਾਈ ਰਾਮ ਸਰਨ ਔਰ ਮਾਈ ਸਬਰਾਈ ਅੱਗੇ ਅੱਡ ਲਈ ਔਰ ਮਾਤਾ ਜੀ ਦੇ ਨੈਣਾਂ ਚੋਂ ਦੋ ਸੁੱਚੇ ਮੋਤੀ ਕਿਰ ਗੱਲ੍ਹਾਂ ਨੂੰ ਪਵਿੱਤਰ ਕਰਨ ਲੱਗੇ। ਜਦ ਮਾਤਾ ਜੀ ਨੂੰ ਆਪਣੇ ਅੱਗੇ ਬੈਰਾਗ ਨਾਲ ਝੋਲੀ ਅੱਡੀ ਦੇਖਿਆ, ਭੁੱਬਾਂ ਨਿਕਲ ਗਈਆਂ ਦੋਨਾਂ ਦੀਆਂ। ਧੜੰਮ ਕਰਦੇ ਮਾਤਾ ਜੀ ਦੇ ਚਰਨਾਂ ਤੇ ਜਾ ਡਿੱਗੇ ਔਰ ਕੁਰਲਾ ਉੱਠੇ, ਹੇ ਜਗਤ ਮਾਤਾ, ਬਖਸ਼ ਲੈ ਜੇ ਕੋਈ ਭੁੱਲ ਹੋਈ ਹੈ, ਪਰ ਇੰਜ ਨਾ ਕਰ। ਤੇਰੇ ਦਰ ਦੇ ਭਿਖਾਰੀ ਹਾਂ। ਇਹ ਤਨ, ਇਹ ਮਨ, ਇਹ ਧਨ ਸਭ ਕੁਝ ਤੇਰੇ ਇਸ ਪਾਵਨ ਘਰ ਦੀ ਅਮਾਨਤ ਹੈ। ਹੁਕਮ ਕਰ, ਜਾਨ ਹਾਜ਼ਰ ਹੈ, ਪਰ ਇੰਜ ਝੋਲੀ ਅੱਡ ਸ਼ਰਮਿੰਦਾ ਨਾ ਕਰ। ਮਾਤਾ ਜੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਦੋਹਾਂ ਨੂੰ ਉਠਾਇਆ। ਆਪਣੇ ਪੱਲੂ ਨਾਲ ਦੋਨਾਂ ਦੀਆਂ ਗੱਲ੍ਹਾਂ ਤੋਂ ਅੱਥਰੂ ਸਾਫ਼ ਕੀਤੇ ਔਰ ਫਿਰ ਬੋਲੇ, ਪਿਆਰਿਓ, ਠੀਕ ਹੈ, ਗੁਰੂ ਘਰ ਦਾਤਾ ਹੈ, ਅਸੀਂ ਸਭ ਇਸ ਦੇ ਭਿਖਾਰੀ ਹਾਂ, ਪਰ ਅੱਜ ਇਸ ਮਾਂ ਨੂੰ ਜਿਸ ਦਾਤ ਦੀ ਲੋੜ ਹੈ, ਉਹ ਸਿਰਫ ਤੁਸੀਂ ਹੀ ਇਸ ਦੀ ਝੋਲੀ ਪਾ ਸਕਦੇ ਹੋ। ਭਾਈ ਰਾਮ ਸਰਨ ਜੀ, ਮਾਤਾ ਜੀ, ਜੋ ਕੁਝ ਸਾਡੇ ਕੋਲ ਹੈ ਸਭ ਤੁਹਾਡਾ ਹੈ, ਆਪ ਹੀ ਹੁਕਮ ਕਰੋ, ਜਾਨ ਹਾਜ਼ਰ ਹੈ। ਮਾਤਾ ਗੁਜਰੀ ਜੀ, ਜਾਨ ਨਹੀਂ, ਪਰ ਜਾਨ ਨਾਲੋਂ ਵੀ ਪਿਆਰੀ ਸ਼ੈ ਦੀ ਲੋੜ ਹੈ। ਤਰਸ ਕਰੋ ਪਿਆਰਿਓ ਔਰ ਆਪਣੀ ਪਿਆਰੀ ਬੱਚੀ ਜੀਤੋ ਨੂੰ ਸਤਿਗੁਰ ਜੀ ਦੀ ਜੀਵਨ ਸਾਥਣ ਦੇ ਰੂਪ ਵਿੱਚ ਇਸ ਮਾਂ ਦੀ ਝੋਲੀ ਪਾ ਦਿਓ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜਦ ਜਗਤ ਮਾਤਾ ਜੀ ਦੀ ਰਸਨਾ ਚੋਂ ਇਹ ਸੁਣਿਆ, ਕੁਝ ਪਲ ਲਈ ਤਾਂ ਦੋਵੇਂ ਪੱਥਰ ਹੋ ਗਏ, ਸੋਚਣ ਸਮਝਣ ਦੀ ਸ਼ਕਤੀ ਤੋਂ ਹੀਣ ਹੋ ਗਏ। ਔਰ ਜਦ ਸੁਰਤ ਵਾਪਸ ਆਈ, ਦੋਵੇਂ ਚਰਨਾਂ ਤੇ ਫੇਰ ਜਾ ਡਿੱਗੇ ਔਰ ਭਾਈ ਰਾਮ ਸਰਨ ਜੀ ਪੁਕਾਰ ਉੱਠੇ, ਅਸਾਂ ਨੀਚਾਂ ਤੇ ਆ ਕਿਰਪਾ, ਅਸਾਂ ਭਿਖਾਰੀਆਂ ਤੇ ਐਡਾ ਵੱਡਾ ਤਰਸ। ਮਾਤਾ ਜੀ, ਅਸੀਂ ਨਕਾਰੇ, ਇਸ ਮਾਣ ਦੇ ਯੋਗ ਨਹੀਂ। ਕਿੱਥੇ ਨਿਰਗੁਣ ਬਿਖਈ ਜੀਉ ਔਰ ਕਿੱਥੇ ਅਰਸ਼ਾਂ ਦੇ ਪਰਉਪਕਾਰੀ। ਹੇ ਜਗਤ ਮਾਤਾ, ਕੋਈ ਮੇਲ ਨਹੀਂ। ਪਰ ਅੰਮੀਏ, ਇਹ ਬੱਚੀ ਜੀਤੋ ਸੱਚਮੁੱਚ ਰੱਬ ਦਾ ਰੂਪ ਹੈ, ਕੋਈ ਰੱਬੀ ਰੂਹ ਹੈ। ਬਚਪਨ ਤੋਂ ਹੀ ਇਸ ਨੂੰ ਅਸੀਂ ਗੁਰੂ ਨਾਨਕ ਦੀ ਝੋਲੀ ਪਾ ਦਿੱਤਾ ਸੀ।
ਸੰਗਤ ਵਿੱਚ ਹੀ ਇਹ ਪਲੀ ਵੱਡੀ ਹੋਈ ਔਰ ਸੰਗਤ ਵਿੱਚ ਹੀ ਇਹ ਬਾਣੀ ਦੀ ਪ੍ਰੇਮਣ ਹੋ ਸਾਈਆਂ ਜੀ ਦੇ ਇਸ਼ਕ ਵਿੱਚ ਬੈਰਾਗਣ ਹੋਈ ਹੈ। ਹੇ ਜਗਤ ਮਾਤਾ, ਸਾਨੂੰ ਕੀ ਪਤਾ ਸੀ ਕਿ ਜਿਸ ਗੁਰੂ ਨਾਨਕ ਦੀ ਝੋਲੀ ਅਸੀਂ ਇਸ ਨੂੰ ਪਾਇਆ, ਉਸ ਨੇ ਐਡਾ ਵੱਡਾ ਰੁਤਬਾ ਇਸ ਨੂੰ ਬਖਸ਼ ਦੇਣਾ ਹੈ। ਇਹ ਨਿਰੋਲ ਇਸ ਘਰ ਦੀ ਮਿਹਰ ਹੈ, ਜੋ ਫਰਸ਼ਾਂ ਤੋਂ ਰੁੱਲ ਰੁੱਲ ਰਹੇ ਕੀੜਿਆਂ ਮਕੌੜਿਆਂ ਨੂੰ ਅਰਸ਼ਾਂ ਦੀ ਸ਼ਹਿਨਸ਼ਾਹੀ ਬਖਸ਼ ਦਿੰਦਾ ਹੈ। ਇਸ ਤਰ੍ਹਾਂ ਰੂਹਾਨੀਅਤ ਔਰ ਨਿਮਰਤਾ ਦੇ ਵਿੱਚ ਭਿੱਜੇ ਹੋਏ ਰੱਬੀ ਮਾਹੌਲ ਵਿੱਚ ਮਾਤਾ ਗੁਜਰੀ ਜੀ ਨੇ ਸਤਿਗੁਰ ਜੀ ਦਾ ਰਿਸ਼ਤਾ ਬੀਬੀ ਜੀਤੋ ਜੀ ਨਾਲ ਪੱਕਾ ਕਰ ਦਿੱਤਾ ਔਰ ਜਲਦ ਹੀ ਸਤਿਗੁਰ ਜੀ ਦੇ ਆਨੰਦ ਕਾਰਜ ਦੀ ਤਿਆਰੀ ਵੀ ਆਰੰਭ ਕਰਵਾ ਦਿੱਤੀ। ਸਤਿਗੁਰ ਜੀ ਦਾ ਅਨੰਦਪੁਰ ਸਾਹਿਬ ਦੇ ਰੁਝੇਵਿਆਂ ਚੋਂ ਨਿਕਲਣਾ ਮੁਸ਼ਕਲ ਸੀ। ਇਸ ਲਈ ਅਨੰਦਪੁਰ ਸਾਹਿਬ ਤੋਂ ਕੁਝ ਕੋਹ ਦੀ ਦੂਰੀ ਤੇ ਪਹਾੜਾਂ ਦੇ ਵਿੱਚ ਇੱਕ ਰਮਣੀਕ ਸਥਾਨ ਦੇਖ ਕੇ ਗੁਰੂ ਜੀ ਦਾ ਆਨੰਦ ਕਾਰਜ ਉੱਥੇ ਕਰਨ ਦਾ ਫੈਸਲਾ ਕੀਤਾ ਗਿਆ ਔਰ ਇਸ ਅਸਥਾਨ ਦਾ ਨਾਮ ਰੱਖਿਆ ਗਿਆ ਗੁਰੂ ਕਾ ਲਾਹੌਰ। ਜਲਦ ਹੀ ਗੁਰੂ ਜੀ ਦਾ ਆਨੰਦ ਕਾਰਜ ਰੱਬੀ ਮੂਰਤ ਬੀਬੀ ਜੀਤੋ ਜੀ ਨਾਲ ਹੋ ਗਿਆ ਔਰ ਬੀਬੀ ਜੀਤੋ ਜੀ ਦਾ ਜਗਤ ਮਾਤਾ ਜੀਤੋ ਜੀ ਦੇ ਰੂਪ ਵਿੱਚ ਗੁਰੂ ਘਰ ਵਿਖੇ ਆਗਮਨ ਹੋਇਆ। ਮਾਤਾ ਜੀਤੋ ਜੀ ਰੂਹਾਨੀਅਤ ਔਰ ਸੁੰਦਰਤਾ ਦਾ ਅਜਬ ਸੁਮੇਲ ਸਨ। ਇਸ ਲਈ ਸਤਿਗੁਰ ਜੀ ਮਾਤਾ ਜੀਤੋ ਜੀ ਨੂੰ ਅਕਸਰ ਸੁੰਦਰ ਸਰੂਪ ਦੇ ਨਾਮ ਨਾਲ ਸੰਬੋਧਨ ਕਰਦੇ ਸਨ, ਜਿਸ ਕਾਰਨ ਗੁਰੂ ਘਰ ਵਿੱਚ ਮਾਤਾ ਜੀਤੋ ਜੀ ਦਾ ਨਾਮ ਮਾਤਾ ਸੁੰਦਰੀ ਜੀ ਹੀ ਪੱਕ ਗਿਆ ਔਰ ਸਿੱਖ ਵੀ ਮਾਤਾ ਜੀਤੋ ਜੀ ਨੂੰ ਪਿਆਰ ਨਾਲ ਮਾਤਾ ਸੁੰਦਰੀ ਜੀ ਕਰਕੇ ਹੀ ਪੁਕਾਰਨ ਲੱਗੇ। ਇਸ ਪਿਆਰੀ ਰੱਬੀ ਮੂਰਤ ਦੇ ਗੁਰੂ ਘਰ ਵਿੱਚ ਆਉਣ ਨਾਲ ਸੰਗਤ ਦੇ ਖਾਸ ਕਰ ਨੌਜਵਾਨ ਬੱਚੀਆਂ ਤੇ ਸਾਈਂ ਇਸ਼ਕ ਦਾ ਅਜਿਹਾ ਪ੍ਰਭਾਵ ਪਿਆ ਕਿ ਕੁਝ ਸਮੇਂ ਅੰਦਰ ਹੀ ਗੁਰੂ ਘਰ ਵਿੱਚ ਰਸਿਕ ਬੈਰਾਗਣਾਂ ਦਾ ਪੂਰਾ ਜੱਥਾ ਹੀ ਤਿਆਰ ਹੋ ਗਿਆ। ਜਦ ਵੀ ਇਸ ਜੱਥੇ ਨੂੰ ਗੁਰੂ ਘਰ ਦੇ ਦੀਵਾਨ ਵਿੱਚ ਕੀਰਤਨ ਦੀ ਸੇਵਾ ਮਿਲਣੀ ਤਾਂ ਦੂਰੋਂ ਦੂਰੋਂ ਸੰਗਤ ਨੇ ਇਸ ਬੈਰਾਗੀ ਜੱਥੇ ਦਾ ਕੀਰਤਨ ਸੁਣਨ ਲਈ ਪਹੁੰਚਣਾ ਔਰ ਇਹਨਾਂ ਬੱਚੀਆਂ ਖਾਸ ਕਰ ਮਾਤਾ ਸੁੰਦਰੀ ਜੀ ਦਾ ਸਾਈਂ ਇਸ਼ਕ ਵਿੱਚ ਭਿੱਜਿਆ ਹੋਇਆ ਕੀਰਤਨ ਸੁਣ ਵੈਰਾਗ ਵਿੱਚ ਲੋਟ-ਪੋਟ ਹੋ ਜਾਣਾ।
ਅਣਗਿਣਤ ਰੂਹਾਂ ਇਸ ਬੈਰਾਗੀ ਜਥੇ ਦੇ ਕੀਰਤਨ ਨੂੰ ਸੁਣ ਸਾਈਂ ਇਸ਼ਕ ਵਿੱਚ ਮੌਲ ਉੱਠਣੀਆਂ ਔਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਸਾਰੀ ਸੰਗਤ ਦੇ ਲਬਾਂ ਤੇ ਗੁਰਬਾਣੀ ਦੀ ਇਸ ਤੁਕ ਨੇ ਸਹਿਜ ਸੁਭਾਏ ਹੀ ਥਿਰਕਦੇ ਹੋਣਾ, ਖੋਜਤ ਖੋਜਤ ਭਈ ਬੈਰਾਗਨ, ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ।